ਹਾਂਜੀ ਡਾਕਟਰ ਸਾਹਿਬ, ਕਿੰਨਾ ਕੁ ਫਾਇਦਾ ਆਪਾਂ ਨੂੰ ਸਾਈਕਲ ਚਲਾਉਣ ਦਾ ਜੀ?
ਬਹੁਤ ਫਾਇਦਾ ਵੀਰੇ, ਬਹੁਤ ਜ਼ਰੂਰੀ ਆ ਸਾਈਕਲ ਆਪਣੇ ਲਈ, ਕਿਉਂਕਿ ਇਹਦੇ ਨਾਲ ਨਾ ਆਪਣੇ ਸਾਰੇ ਸਰੀਰ ਦੇ ਜਿਹੜੇ ਪਾਰਟਸ ਨੇ ਸਾਰੇ ਮੂਵ ਹੁੰਦੇ ਨੇ।
ਹਾਂ, ਠੀਕ ਹੈ ਜੀ।
ਗੋਡਿਆਂ ਦੀ ਜਿਹੜੀ ਦਿੱਕਤ ਆ ਰਹੀ ਹੁਣ ਇਸ ਕਰਕੇ ਆ ਰਹੀ ਹੈ ਕਿਉਂਕਿ ਆਪਾਂ ਕੰਮਕਾਰ ਵੀ ਹੁਣ ਇਦਾਂ ਦੇ ਆਗੇ, ਖਾਦਾਂ ਖੁਰਾਕਾਂ ਵੀ ਇਦਾਂ ਦੀਆਂ ਹੋ ਗਈਆਂ ਜੀ।
ਹੂੰ
ਸਾਈਕਲ ਚਲਾਉਂਗੇ ਤਾਂ ਗੋਡੇ ਗਿੱਟੇ ਸੈੱਟ ਰਹਿਣਗੇ।
ਤੁਸੀਂ ਵੀ ਜਰੂਰ ਕਮੈਂਟ ਕਰਕੇ ਦੱਸਿਓ ਵੀ ਸਾਈਕਲ ਦੇ ਆਪਾਂ ਨੂੰ ਕਿੰਨੇ ਕੁ ਫਾਇਦੇ ਆ, ਸਾਈਕਲ ਚਲਾਉਣਾ ਚਾਹੀਦਾ ਕਿ ਚਲਾਉ ਨਹੀਂ ਚਲਾਉਣਾ ਚਾਹੀਦਾ, ਜਰੂਰ ਦੱਸਣਾ ਵੀਡੀਓ ਤੇ ਕਮੈਂਟ ਕਰਕੇ।
ਇਦਾਂ ਵੀ ਦੱਸਣਾ ਵੀ ਕਿੰਨੇ ਜਾਣੇ ਚਲਾਉਣੇ, ਕਿੰਨੇ ਨਹੀਂ ਚਲਾਉਂਦੇ ਸਾਈਕਲ ਜੀ।
ਹਾਂ, ਐਂ ਜਰੂਰ ਦੱਸਣਾ ਵੀ ਕਿਹੜੇ ਕਿਹੜੇ ਵੀਰ ਜਾਣੀ ਸਾਈਕਲ ਚਲਾਉਂਦੇ ਆ ਨਾ।
ਹਾਂ ਹੂੰ ਹੂੰ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੇ ਵੀਡੀਓ ਵਧੀਆ ਲੱਗੀ।
ਭੈਣਾਂ ਭੈਣਾਂ ਨੂੰ ਜੀ ਕਹੋ ਵੀ ਭੈਣਾਂ ਵੀ ਚਲਾਇਆ ਕਰਨ ਸਾਈਕਲ ਜੀ।
ਹਾਂ, ਵੀ ਬੱਚੇ ਵੀ ਚਲਾਇਆ ਕਰਨ, ਭੈਣਾਂ ਵੀ ਚਲਾਇਆ ਕਰਨ ਸਾਈਕਲ ਹਨਾ।
ਹਾਂਜੀ,
ਵੀ ਜਿਹੜਾ ਬੰਦਾ ਕੋਲ ਟਾਈਮ ਹੈਗਾ ਤਾਂ ਜ਼ਰੂਰ ਜਾਣੀ ਦੀ ਸਾਈਕਲ ਪੰਜ ਸੱਤ ਦਸ ਅੱਧਾ ਘੰਟਾ।
ਟਾਈਮ ਤਾਂ ਵੀਰੇ ਹੁੰਦਾ ਹੀ ਆ ਆਪਣੇ ਕੋਲ ਯਾਰ, ਇਹ ਤਾਂ ਆਪਣਾ ਬਹਾਨਾ ਹੋ ਜਾਂਦਾ ਵੀ ਟਾਈਮ ਨਹੀਂ ਹੈਗਾ। ਟਾਈਮ ਤਾਂ ਹੁੰਦਾ ਹੀ, ਹਰ ਇੱਕ ਇਨਸਾਨ ਕੋਲ ਟਾਈਮ ਹੁੰਦਾ ਗਾ।